ਕਿਤੇ ਦੇ ਨਾਲੇ ਕੰਮ ਆ ਜਾਇਆ ਕਰੋ। ਰੈਡੀਮੇਡ ਹੀ ਲੈ ਜਾਓ।
ਦੇਖੋ ਦੇਖੋ, ਇਹਨੂੰ ਅੱਜ ਮੇਰੇ ਤੇ ਕਿੰਨਾ ਪਿਆਰ ਆਉਂਦਾ ਪਿਆ। ਸਭ ਤੋਂ ਪਹਿਲਾਂ ਮੱਥਾ ਟੇਕ ਲਈਏ। ਮੈਂ ਹੋ ਗਈ ਸੀ ਤਿਆਰ ਨਹਾ ਕੇ ਤੇ ਇੱਧਰ ਹਸਬੈਂਡ ਵੱਲ ਕੈਮਰਾ ਲੈ ਕੇ ਜਾਨੀ ਆ। ਹਸਬੈਂਡ ਆਪਣੀ ਤੂੰਬੀ ਸੈੱਟ ਕਰਦੇ ਪਏ ਸੀ। ਇਹ ਉਹ ਤੂੰਬੀ ਆ ਜਿਹੜੀ ਅਸੀਂ ਆਪਣੀ ਮਿਹਨਤ ਦੇ ਨਾਲ ਲਈ ਸੀ ਤੇ ਇਹ ਸਾਨੂੰ ਇੱਥੇ ਤੱਕ ਲੈ ਕੇ ਆਈ ਆ। ਕਹਿੰਦੇ ਸਭ ਤੋਂ ਪਹਿਲਾਂ ਇਹਨੂੰ ਸੈੱਟ ਕਰ ਲਈਏ ਤੇ ਟੋਏ ਵੀ ਇਹਦੇ ਉੱਤੇ ਪੈ ਗਏ ਆ ਬਹੁਤ ਪੁਰਾਣੇ। ਦੇਖੋ, ਇਹ ਕਿਹੜਾ ਤਰੀਕਾ ਹੈ ਆਪਣੇ ਘਰੋਂ ਕੱਢਣ ਦਾ? ਧੱਕੇ ਮਾਰ ਕੇ ਕੌਣ ਕਿਹਨੂੰ ਆਪਣੇ ਘਰੋਂ ਕੱਢਦਾ ਹੁੰਦਾ? ਦੇਖੀ, ਮੈਨੂੰ ਧੱਕੇ ਮਾਰ ਕੇ ਫਲੈਟ ਚੋਂ ਕੱਢ ਦਿੱਤਾ। ਹਸਬੈਂਡ ਨੇ ਕਰ ਲਈ ਸੀ ਗੱਡੀ ਸਟਾਰਟ ਤੇ ਜਦੋਂ ਅਸੀਂ ਫਲੈਟ ਤੋਂ ਬਾਹਰ ਨਿਕਲੇ ਤਾਂ ਦੇਖਿਆ ਕਿ ਰਸਤੇ ਦੇ ਵਿੱਚ ਭਾਈ ਦੀ ਜੋ ਰੇਹੜੀ ਫਸ ਗਈ ਹੈ, ਕਿਉਂਕਿ ਸੜਕ ਟੁੱਟੀ ਹੋਈ ਸੀ, ਰੇਹੜੀ ਦੇ ਉੱਤੇ ਸਬਜ਼ੀਆਂ ਹੋਣ ਕਰਕੇ ਨਿਕਲਦੀ ਨਹੀਂ ਪਈ ਸੀ। ਮੈਂ ਹਸਬੈਂਡ ਨੂੰ ਬੋਲਿਆ, ਜਾਓ ਜਲਦੀ ਦੇਣੀ ਧੱਕਾ ਲਵਾ ਕੇ ਆਓ।
ਜਿਹੜਾ ਮੇਰਾ ਗਾਣਾ ਆਇਆ ਪੰਜਾਬੀ ਉੱਡ ਗਿਆ ਬਾਹਰ ਭਈਏ ਕਰਨਗੇ ਰਾਜ, ਉਹਨੂੰ ਗਲਤ ਨਾ ਲਿਆ ਕਰੋ। ਪਤਾ ਹੀ ਗੱਲ ਆ, ਸਾਡੇ ਬੰਦੇ ਕੰਮ ਕਰਕੇ ਨਹੀਂ ਰਾਜੀ। ਇਹ ਬੰਦੇ ਦੇਖੋ ਕਿੱਦਾਂ ਦੀ ਧੁੱਪ ਆ ਤਾਂ ਰੇਹੜੀ ਲੈ ਕੇ ਤੁਰਿਆ ਆ। ਅਗਲੇ ਨੇ ਕਾਮਯਾਬ ਤਾਂ ਆਪ ਹੀ ਹੋਣਾ।
ਜੀ ਜੀ ਬਿਲਕੁਲ।
ਹਨਾ, ਸਾਡੇ ਬੰਦਿਆਂ ਨੂੰ ਸ਼ਰਮ ਆਉਂਦੀ ਆ। ਅਗਲੇ ਕਰਦੇ ਆ ਕੰਮ, ਅਗਲਿਆਂ ਦਾ ਹੱਕ ਆ, ਲਿਆਂਦੇ ਨੋਟ ਵੱਟ ਕੇ ਹਨਾ। ਲੱਗਾ ਰਹਿ ਮੇਰਾ ਭਰਾ, ਬਹੁਤ ਸੋਹਣਾ, ਬਹੁਤ ਲੱਗਾ, ਮਿਹਨਤ ਕਰਦਾ ਹੈ।
ਓਹੋ, ਅੱਜ ਤਾਂ ਮੈਨੂੰ ਗੱਲਾਂ 'ਚ ਚੇਤਾ ਹੀ ਭੁੱਲ ਗਿਆ ਕਿ ਮੈਂ ਜਦੋਂ ਪਿੰਡ ਲਈ ਨਿਕਲਣ ਲੱਗੀ, ਇੰਨੇ ਨੂੰ ਫੋਨ ਕਾਲ ਆ ਗਈ ਸੀਗੀ ਤੇ ਅੱਜ ਅਸੀਂ ਚੱਲੇ ਆ, ਮੈਨੂੰ ਸੱਦਿਆ ਗਿਆ ਆ, ਜੋ ਮੇਰੇ ਵਾਲਾ ਕੰਮ ਆ, ਕਿਸੇ ਨੇ ਉਹਦੀ ਜਾਣਕਾਰੀ ਲੈਣੀ ਸੀਗੀ। ਉਸ ਤੋਂ ਪਹਿਲਾਂ ਜੂਸ ਪੀ ਲਈਏ ਤੇ ਮੈਂ ਹਸਬੈਂਡ ਨੂੰ ਬੋਲਿਆ ਕਿ ਮੈਨੂੰ ਚੰਡੀਗੜ੍ਹ ਦਾ ਹਲੇ ਰਸਤਿਆਂ ਦਾ ਕੁਝ ਅੱਧਾ ਨਹੀਂ ਪਤਾ, ਕਿ ਤੁਸੀਂ ਮੇਰੇ ਨਾਲ ਚਲੋ। ਹਸਬੈਂਡ ਨੇ ਜਾਣਾ ਸੀ ਮੀਟਿੰਗ ਤੇ, ਪਰ ਫਿਰ ਵੀ ਉਹਨਾਂ ਨੇ ਮੇਰੇ ਲਈ ਥੋੜੀ ਦੇਰ ਮੀਟਿੰਗ ਆਪਣੀ ਡਿਲੇ ਕਰ ਦਿੱਤੀ। ਮੈਂ ਕਿਹਾ ਉੱਥੇ ਮੇਰਾ ਥੋੜਾ ਹੀ ਕੰਮ ਆ 5-10 ਮਿੰਟ ਦਾ ਵੀ, ਫਿਰ ਅਸੀਂ ਨਿਕਲ ਜਾਣਾ, ਕਿਉਂਕਿ ਨਹੀਂ ਤਾਂ ਮੈਂ ਵੀ ਹੁਸ਼ਿਆਰਪੁਰ ਲਈ ਲੇਟ ਹੋ ਜਾਣਾ ਸੀ, ਕਿਉਂਕਿ 3.5 ਘੰਟੇ ਦਾ ਰਸਤਾ ਬੱਸ ਦੇ ਵਿੱਚ ਹੁਸ਼ਿਆਰਪੁਰ ਦਾ। ਕੋਲ ਲਾ ਕੇ ਹਸਬੈਂਡ ਨੇ ਉਹਨਾਂ ਨੂੰ ਪੁੱਛਿਆ ਵੀ ਕਿੱਥੇ ਆਣਾ, ਵੀ ਅਸੀਂ ਤਾਂ ਮੇਨ ਹਾਈਵੇ ਤੋਂ ਬਹੁਤ ਹੀ ਅੰਦਰ ਨੂੰ ਆ ਗਏ, ਤਾਂ ਹੁਣ ਇਹ ਸਾਰਾ ਜੰਗਲ ਜਿਹੇ ਦਾ ਏਰੀਆ ਆ ਗਿਆ ਸੀਗਾ ਤੇ ਉਹ ਸਾਨੂੰ ਫੋਨ ਦੇ ਉੱਤੇ ਦੱਸੀ ਜਾਂਦੇ ਸੀਗੇ ਤੁਸੀਂ ਖੱਬੇ ਮੁੜਨਾ, ਸੱਜੇ ਮੁੜਨਾ, ਦੇਖੋ ਕਿੰਨਾ ਕਚਰਾ। ਮੈਂ ਕਿਹਾ ਇਹ ਅਸੀਂ ਕਿਸ ਸਾਈਡ ਆ ਗਏ, ਇੱਥੇ ਤਾਂ ਇੰਨਾ ਕਚਰਾ ਆ। ਮੈਂ ਕਿਹਾ ਚਲੋ ਗੱਡੀ ਤੇਜ਼ ਨਠਾਓ ਤੇ ਅਸੀਂ ਪੁੱਜ ਗਏ। ਮੇਰੇ ਪੈਰੀ ਹੱਥ ਲਾਉਣ ਤੇ ਮੈਨੂੰ ਅੱਜ ਪਤਾ ਲੱਗਿਆ ਕਿ ਮੇਰੀ ਉਮਰ ਜ਼ਿਆਦਾ ਹੋ ਗਈ ਆ, ਪੈਰੀ ਹੱਥ ਲਵਾਉਣ ਦੀ ਉਮਰ ਹੋ ਗਈ ਹੈ ਮੇਰੀ। ਮੈਂ ਬੋਲਿਆ ਨਾ ਨਾ ਭਾਜੀ, ਪੈਰੀ ਹੱਥ ਨਾ ਲਾਓ, ਹਲੇ ਤਾਂ ਉਮਰ ਕੁਝ ਨਹੀਂ ਹੋਈ, ਹਲੇ ਤਾਂ 30 ਕੁ ਹੀ ਹੋਈ ਆ। ਬਾਈ ਹੁਣ ਤਾਂ ਮੈਂ ਕਿ ਮੈਨੂੰ ਸਾਰੇ ਜਣੇ ਆਪਣੀਆਂ ਆਪਣੀਆਂ ਉਮਰਾਂ ਦੱਸੋ ਪਹਿਲਾਂ, ਕਿ ਮੈਂ ਹੀ ਸਭ ਤੋਂ ਵੱਡੀ ਆ। ਉਸ ਤੋਂ ਬਾਅਦ ਸੀੜੀਆਂ ਚੜ੍ਹ ਕੇ ਅਸੀਂ ਭਾਜੀ ਨਾਲ ਚੱਲ ਗਏ ਸੀਗੇ ਉਹਨਾਂ ਦੇ ਘਰ। ਹਸਬੈਂਡ ਤੋਂ ਅੱਗੇ ਇਦਾਂ ਤੁਰੇ ਜਿੱਦਾਂ ਇਹਨਾਂ ਨੂੰ ਘਰ ਦਾ ਪਤਾ ਹੁੰਦਾ ਆ। ਮੈਂ ਕਿਹਾ ਜਿਨ੍ਹਾਂ ਦਾ ਘਰ ਹੈ ਪਹਿਲਾਂ ਉਹਨਾਂ ਨੂੰ ਅੱਗੇ ਜਾਣ ਦੇਈਦਾ ਹੁੰਦਾ। ਤੇ ਇੱਥੇ ਇਹਨਾਂ ਨੇ ਛੋਟੇ ਛੋਟੇ ਜਿਹੇ ਜੋ ਪੰਛੀ ਚਿੜੀਆਂ ਰੱਖੀਆਂ ਹੋਈਆਂ ਸੀਗੀਆਂ। ਮੈਂ ਪੁੱਛਿਆ, ਮੈਂ ਕਿਹਾ ਦੰਦੀ ਵੱਢਦੇ? ਕਹਿੰਦੇ ਪਤਾ ਨਹੀਂ। ਮੈਂ ਹਸਬੈਂਡ ਨੂੰ ਕਿਹਾ, ਮੈਂ ਕਿਹਾ ਤੁਹਾਡੀ ਉਂਗਲ ਹੀ ਨਾ ਪਿੰਜਰੇ ਦੇ ਵਿੱਚ ਪਾ ਕੇ ਦੇਖਦੇ ਆ, ਜੇ ਦੰਦੀ ਵੱਢੀ ਤਾਂ ਮੈਨੂੰ ਪਤਾ ਲੱਗ ਜੂਗਾ, ਫਿਰ ਮੈਂ ਆਪਣੀ ਉਂਗਲ ਪਿੰਜਰੇ ਦੇ ਵਿੱਚ ਨਹੀਂ ਪਾਣੀ ਹੈ। ਅਸੀਂ ਆ ਗਏ ਸੀ ਅੰਦਰ ਰੂਮ ਦੇ ਵਿੱਚ। ਇੱਥੇ ਇਹਨਾਂ ਦੇ ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਸੀਗੇ, ਇਹਨਾਂ ਨੂੰ ਮਿਲੇ ਤੇ ਹਸਬੈਂਡ ਵੀ ਮਿਲੇ। ਮੈਂ ਉਹਨਾਂ ਨੂੰ ਪੁੱਛਿਆ ਕਿ ਅੱਜ ਤੁਸੀਂ ਸਕੂਲ ਕਿਉਂ ਨਹੀਂ ਗਏ? ਮੈਨੂੰ ਫੇਰ ਪਤਾ ਲੱਗਿਆ ਕਿ ਅੱਜ ਤਾਂ ਸੰਡੇ ਆ। ਓਹੋ, ਮੈਂ ਕਿਹਾ ਸਾਡੀ ਪੜ੍ਹਾਈ ਦੀ ਉਮਰ ਕੀ ਲੰਘੀ, ਸਾਨੂੰ ਤਾਂ ਸੰਡੇ ਮੰਡੇ ਸਭ ਕੁਝ ਭੁੱਲ ਗਿਆ। ਥੋੜੀ ਦੇਰ ਮੈਂ ਛੋਟੇ ਛੋਟੇ ਬੱਚਿਆਂ ਨਾਲ ਖੇਡੀ, ਫਿਰ ਉਸ ਤੋਂ ਬਾਅਦ ਆ ਗਈ ਸੀ ਕੌਫੀ। ਅਸੀਂ ਪੀਤੀ ਕੌਫੀ ਸਾਰੇ ਜਣੇ ਰਲ ਕੇ ਤੇ ਨਾਲ ਬਣਾਈ ਵੀਡੀਓ। ਹਸਬੈਂਡ ਨੂੰ ਆਈ ਹੋਈ ਸੀਗੀ ਕੋਲ। ਉਸ ਤੋਂ ਬਾਅਦ ਮੈਂ ਕਿਹਾ ਚਲੋ ਜਿਹੜਾ ਕੰਮ ਅਸੀਂ ਆਏ ਆ, ਵੀ ਉਹ ਵਾਲਾ ਕੰਮ ਕਰ ਲਈਏ, ਖਾਣੋਂ ਤਾਂ ਹਟਣਾ ਹੀ ਨਹੀਂ ਹੈਗਾ। ਬਿੰਦੂ ਭਾਜੀ ਕਹਿੰਦੇ ਠੀਕ ਹੈ, ਬਾਏ ਬਾਏ ਕਰਦੀ ਹੈ ਸਾਰਿਆਂ ਨੂੰ। ਤੇ ਮੈਂ ਦੀਦੀ ਨੂੰ ਸਮਝਾਇਆ ਕੰਮ, ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਮੇਰਾ Song ਆਉਣ ਵਾਲਾ ਆ ਬਹੁਤ ਜਲਦੀ। ਮੈਂ ਕਿਹਾ ਕੌਣ ਸਾ? ਕਹਿੰਦੇ ਮੈਂ ਤੁਹਾਨੂੰ ਸੁਣਾਨੀ ਆ ਲਾ ਕੇ। ਫਿਰ ਉਹਨਾਂ ਨੇ ਆਪਣਾ Song ਲਾਇਆ ਤੇ ਮੈਨੂੰ ਸੁਣਾਇਆ ਉਹਨਾਂ ਨੇ, ਬਹੁਤ ਅੱਛਾ Song ਸੀ। ਬਹੁਤ ਜਲਦੀ ਦੀਦੀ ਦਾ ਜੋ ਗਾਣਾ ਆਉਣ ਵਾਲਾ। ਸਾਰਿਆਂ ਨੇ ਕਰ ਲਈ ਸੀ ਕੌਫੀ ਖਤਮ, ਤੇ ਵੀਰ ਇਹਨਾਂ ਨੂੰ ਬੋਲਦਾ ਸੀਗਾ ਕਿ ਤੁਸੀਂ ਟੈਟੂ ਬਣਾਇਆ, ਮੈਂ ਦੇਖਣਾ ਹੈ। ਜੋ ਹਸਬੈਂਡ ਨੇ ਟੈਟੂ ਬਣਾਇਆ ਸੀਗਾ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਦਾ, ਦਾ ਸਿੱਖ ਅੰਪਾਇਰ, ਬਹੁਤ ਸੋਹਣਾ ਸੀਗਾ। ਤੇ ਵੀਰ ਕਹਿੰਦਾ ਹੁਣ 1 ਮਿੰਟ ਰੁਕ ਜਾਓ, ਮੈਂ ਇਹਦੇ ਨਾਲ ਫੋਟੋ ਵੀ ਕਲਿੱਕ ਕਰਨੀ ਆ। ਤੇ ਵੀਰ ਨੇ ਕੀਤੀ ਫੋਟੋ ਕਲਿੱਕ। ਫਿਰ ਉਸ ਤੋਂ ਬਾਅਦ ਦੀਦੀ ਨੇ ਵੀਰ ਨੂੰ ਬੋਲਿਆ ਕਿ ਤੁਸੀਂ ਵੀ ਇੱਕ ਵਾਰ ਕੰਮ ਦੇ ਬਾਰੇ ਹੈ ਨਾ ਥੋੜ੍ਹਾ ਜਿਹਾ ਸਮਝ ਲਓ, ਵੀ ਕਈ ਵਾਰ ਦਿਮਾਗ ਚੋਂ ਨਿਕਲ ਜਾਂਦਾ। ਫਿਰ ਵੀਰ ਨੂੰ ਵੀ ਦੱਸਿਆ, ਤੇ ਫਿਰ ਨਿੱਕਾ ਜਿਹਾ ਬੱਚਾ ਫੇਰ ਆ ਗਿਆ ਸੀ, ਫਿਰ ਉਹਨਾਂ ਨਾਲ ਥੋੜ੍ਹਾ ਜਿਹਾ ਕੀਤਾ ਲਾਡ ਪਿਆਰ। ਦੇਖੋ ਇਹਨੂੰ ਮੇਰੇ ਤੇ ਬਹੁਤ ਪਿਆਰ ਆਂਦਾ ਪਿਆ ਸੀਗਾ।
ਰੈਡੀਮੇਡ ਹੀ ਲੈ ਜਾਓ ਤੁਹਾਨੂੰ।
ਹਸਬੈਂਡ ਬੋਲਦਾ ਤੂੰ ਇਹਨੂੰ ਘਰ ਹੀ ਲੈ ਜਾ, ਮੈਂ ਕਿਹਾ ਮੇਰਾ ਵੱਸ ਨਹੀਂ ਚੱਲਦਾ ਹੈਗਾ। ਤੇ ਬਾਏ ਬਾਏ ਸਾਰਿਆਂ ਨੂੰ, ਵੀਡੀਓ ਹੁੰਦੀ ਇੱਥੇ ਹੀ ਖਤਮ। ਬਾਏ ਬਾਏ, ਪੇਜ ਨੂੰ ਕਰ ਲਿਓ ਫੋਲੋ, ਬਾਏ।
ਆਪਣੀ ਤੋੜ ਵੀ ਸਾਲੇ ਨੇ ਲੱਤ।